ਹਾਂਜੀ, ਡਿਜੀਟਲ ਪ੍ਰਿੰਟ ਸ਼ਰਟ ਰਹੇਗਾ। ਇਸ ਦੀ ਫਰੰਟ ਐਂਡ ਬੈਕ ਸੇਮ ਰਹੇਗੀ ਪ੍ਰਿੰਟਡ। ਸਲੀਵਸ ਤੇ ਵੀ ਤੁਹਾਨੂੰ ਪ੍ਰਿੰਟ ਮਿਲੇਗਾ। ਨਾਲ ਜੋ ਬਾਟਮ ਰਹੇਗੀ, ਉਹ ਮੈਚਿੰਗ ਰਹੇਗੀ ਡਿਜੀਟਲ ਪ੍ਰਿੰਟ ਵੈਲਵਟ ਦੀ। ਦੁਪੱਟਾ ਡਿਜੀਟਲ ਪ੍ਰਿੰਟਡ ਵੈਲਵਟ ਦਾ ਹੀ ਦੁਪੱਟਾ ਰਹੇਗਾ ਨਾਲ ਇਸ ਦੇ। ਤੁਸੀਂ ਇੱਕ ਸੂਟ ਬਾਈ ਕਰ ਸਕਦੇ ਹੋ 650 ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ 1250 ਦੇ ਵਿੱਚ ਕਰ ਸਕਦੇ ਹੋ ਬਾਈ। ਇਹ ਰਹੇਗਾ ਜੀ ਸ਼ਰਟ ਡਿਜੀਟਲ ਪ੍ਰਿੰਟਡ ਵੈਲਵਟ ਦਾ 180 ਵੱਡੇ ਪਣੇ 'ਚ। ਬਾਟਮ ਵੀ 180 ਵੱਡੇ ਪਣੇ 'ਚ ਵੈਲਵਟ ਦੀ ਰਹੇਗੀ। ਬਾਟਮ ਤੇ ਵਰਕ ਮਿਲੇਗਾ, ਨਾਲ 2.25 ਮੀਟਰ ਵੈਲਵਟ ਦਾ ਸਟਾਲ ਮਿਲੇਗਾ। 699 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨੇ ਦੀ ਸ਼ਰਟ ਰਹੇਗੀ, ਸ਼ਾਵਲ ਵੀ ਪਸ਼ਮੀਨੇ ਦਾ ਪ੍ਰਿੰਟਡ, ਬਾਟਮ ਵੀ ਪਸ਼ਮੀਨਾ ਦਾ ਰਹੇਗਾ। 1099 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿੰਟਰ ਦੀ ਕਲੈਕਸ਼ਨ ਆ, ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ। ਇਹ ਵੀ ਆਪਣੇ ਕੋਲ ਵੈਲਵਟ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਨਾਲ ਬਾਟਮ ਰਹੇਗੀ ਵੈਲਵਟ ਦੀ ਡਿਜੀਟਲ ਪ੍ਰਿੰਟ, ਸਟਾਲ ਮਿਲੇਗਾ ਡਿਜੀਟਲ ਪ੍ਰਿੰਟ। 1299 ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਹੀ ਪਿਆਰੇ ਪ੍ਰਿੰਟ ਨੇ। ਇਹ ਸੀਕੁਐਂਸ ਐਮਬ੍ਰੋਇਡਰੀ ਜਾਰਜਟ ਸ਼ਰਟ ਰਹੇਗੀ 2.5 ਮੀਟਰ। ਦੁਪੱਟਾ ਐਂਡ ਬਾਟਮ ਤੁਹਾਨੂੰ ਪ੍ਰਿੰਟਡ ਮਿਲੇਗਾ, ਸੇਮ ਦੁਪੱਟਾ, ਸੇਮ ਬਾਟਮ। ਬਾਟਮ 2.5 ਮੀਟਰ, ਦੁਪੱਟਾ 2.25 ਮੀਟਰ ਮਿਲੇਗਾ। ਤੁਸੀਂ 599 ਵਿੱਚ ਇਹ ਬਾਈ ਕਰ ਸਕਦੇ ਹੋ। ਸੇਲ ਤੇ ਸੂਟ ਨੇ ਜੀ। 180 ਵੱਡੇ ਪਣੇ 'ਚ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, 180 ਵੱਡੇ ਪਣੇ 'ਚ ਵੈਲਵਟ ਦੀ ਬਾਟਮ ਰਹੇਗੀ, ਬਾਟਮ ਤੇ ਵਰਕ ਮਿਲੇਗਾ, ਸਟਾਲ ਮਿਲੇਗਾ ਵੈਲਵਟ ਦਾ ਡਿਜੀਟਲ ਪ੍ਰਿੰਟ। 690 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਲੇਟੈਸਟ ਡਿਜ਼ਾਈਨ ਹੈ ਜੀ। ਆਲ ਓਵਰ 5 ਮੀਟਰ ਸੂਟ ਰਹੇਗਾ ਨੈਚੁਰਲ ਕਰੇਪ ਦਾ, thread work and plus hand work the touch ਰਹੇਗਾ। 2.25 ਮੀਟਰ ਦੁਪੱਟਾ, ਟੂ ਸਾਈਡ ਦੁਪੱਟੇ ਤੇ ਵਰਕ ਰਹੇਗਾ। 1180 ਚ ਬਾਈ ਕਰ ਸਕਦੇ ਹੋ। 2.5 ਮੀਟਰ ਪਸ਼ਮੀਨਾ ਦੀ ਸ਼ਰਟ ਰਹੇਗੀ, ਘੇਰੇ ਤੇ ਵਰਕ ਮਿਲੇਗਾ, ਬਾਟਮ ਪਲੇਨ ਰਹੇਗੀ ਪਸ਼ਮੀਨਾ ਦੀ 2.5 ਮੀਟਰ। ਸਟਾਲ ਮਿਲੇਗਾ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ 2.25 ਮੀਟਰ। 890 ਵਿੱਚ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਜੀ ਏਕੇ ਟੈਕਸ ਬ੍ਰਾਂਡ ਦਾ ਪਿਓਰ ਪਸ਼ਮੀਨਾ ਅਲਪਾਈਨ ਦਾ ਸੌਫਟ 5 ਮੀਟਰ ਸੂਟ ਰਹੇਗਾ। ਤੁਸੀਂ ਮੈਚਿੰਗ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। 2.5 ਮੀਟਰ ਮੈਚਿੰਗ ਵਿੱਚ 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਵਿਦਆਊਟ ਦੁਪੱਟਾ। ਜੇ ਤੁਸੀਂ ਆਲ ਓਵਰ ਸੂਟ ਬਾਈ ਕਰਨਾ, 5 ਮੀਟਰ ਮਿਲੇਗਾ। 750 ਵਿੱਚ ਬਾਈ ਕਰ ਸਕਦੇ ਹੋ। ਜੋ ਵੀ ਸੂਟ ਪਸੰਦ ਆਏਗਾ, ਤੁਹਾਨੂੰ WhatsApp number mention ਕੀਤਾ ਹੋਇਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ।
ਇਹਨਾਂ ਸੂਟਾਂ ਤੇ ਬੁਰ ਨਹੀਂ ਆਉਂਦੀ, ਬੁਰ ਦੀ ਗਾਰੰਟੀ ਹੈ ਵੀ ਬੁਰ ਨਹੀਂ ਆਏਗੀ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਤੇ ਸਰਦਾਰੀ ਸਾਰੇ ਕਲਰ ਨੇ ਇਹਨਾਂ ਸੂਟਾਂ ਦੇ ਵਿੱਚ। ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਪਸ਼ਮੀਨੇ ਦਾ ਸੂਟ ਰਹੇਗਾ, 2.5 ਮੀਟਰ ਸ਼ਰਟ ਪਲੇਨ, ਇਸ ਦੇ ਨਾਲ ਬਾਟਮ ਰਹੇਗੀ 2.5 ਮੀਟਰ। 650 ਦੇ ਵਿੱਚ ਇਹ ਵੀ ਤੁਸੀਂ ਸ਼ਾਵਲ ਸੂਟ ਬਾਈ ਕਰ ਸਕਦੇ ਹੋ। ਕਲਰ ਵੀ ਬਹੁਤ ਪਿਆਰੇ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।